ਲੁਧਿਆਣੇ ਦੇ ਵਿੱਚ ਅੱਜ ਜਸ਼ਨ ਮਨਾਇਆ ਗਿਆ। ਬਕਾਇਦਾ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਤੇ ਖੁਦ ਉਮੀਦਵਾਰ ਸੰਜੀਵ ਅਰੋੜਾ ਤੇ ਹੋਰ ਅਮਲਾ ਫਾਲਾ ਲੀਡਰਸ਼ਿਪ ਬਕਾਇਦਾ ਤੌਰ ਤੇ ਅੱਜ ਜਿੱਤ ਦਾ ਜਸ਼ਨ ਮਨਾਉਂਦਿਆਂ ਇੱਕ ਰੋਡ ਸ਼ੋਅ ਕੱਢਿਆ ਗਿਆ। ਤੇ ਗੁਜਰਾਤ ਦੇ ਵਿੱਚ ਇੱਕ ਸੀਟ ਜਿੱਤਣ ਦਾ, ਜਿਹੜੀ ਪਹਿਲਾਂ ਵੀ ਇਹਨਾਂ ਕੋਲ ਹੀ ਸੀ, ਪਰ ਜਿਮਨੀ ਚੋਣ ਦੇ ਦਰਮਿਆਨ ਫਿਰ ਦੁਬਾਰਾ ਇਹਨਾਂ ਨੇ ਜਿੱਤੀ ਔਰ ਬੜੀ ਸ਼ਾਨਦਾਰ ਜਿੱਤ ਹੋਈ ਹੈ। ਕੋਈ ਸ਼ੱਕ ਨਹੀਂ ਕਿ ਗੁਜਰਾਤ ਦੇ ਵਿੱਚ ਬੀਜੇਪੀ ਦਾ ਰਾਜ ਹੈ ਤੇ ਉਹਨਾਂ ਦੇ ਰਾਜ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਜਿਮਨੀ ਚੋਣ ਫਿਰ ਦੂਸਰੀ ਵਾਰ ਦੂਜੀ ਧਿਰ ਜਿੱਤੇ ਤਾਂ ਫਿਰ ਇਹ ਪ੍ਰਾਪਤੀ ਤੋਂ ਹੈ। ਸੋ ਇਸ ਲਈ ਉਹਨਾਂ ਦੋਵਾਂ ਜਿੱਤਾਂ ਦਾ ਜਸ਼ਨ ਕੱਲ੍ਹ ਦਿੱਲੀ ਮਨਾਇਆ ਜਾਣਾ। ਆਮ ਆਦਮੀ ਪਾਰਟੀ ਜੇ ਰਾਸ਼ਟਰੀ ਪਾਰਟੀ ਹੈ ਤਾਂ ਉਹਦਾ ਇੱਕ ਦਫ਼ਤਰ ਹੈ ਤੇ ਉਸ ਦਫ਼ਤਰ ਦੇ ਵਿੱਚ ਜਸ਼ਨ ਮਨਾਓ। ਜੇ ਉਹ ਥਾਂ ਥੋੜੀ ਪੈਂਦੀ ਹੈ, ਕੋਈ ਪੈਲਸ ਪੁਲਸ ਬੁੱਕ ਕਰਾਓ। ਪਰ ਬਈ ਕਪੂਰਥਲਾ ਹਾਊਸ ਕਦੇ ਵਿਆਹਾਂ ਲਈ, ਕਦੇ ਮੰਗਣਿਆਂ ਸ਼ੰਗਣਿਆਂ ਲਈ, ਕਦੇ ਰਹਿਣ ਟਿਕਾਣਿਆਂ ਲਈ, ਕਦੇ ਰਾਜਨੀਤਿਕ ਯੋਜਨਾਵਾਂ ਲਈ, ਬਈ ਪੰਜਾਬ ਦੇ ਮੁੱਖ ਮੰਤਰੀ ਦਾ ਦਿੱਲੀ ਵਾਲਾ ਟਿਕਾਣਾ ਤੇ ਆਮ ਆਦਮੀ ਪਾਰਟੀ ਦਾ ਜਿਵੇਂ ਘਰ ਬਣ ਗਿਆ ਹੋਵੇ, ਸੋ ਉਸ ਤਰ੍ਹਾਂ ਉਹਨੂੰ ਵਰਤਿਆ ਜਾ ਰਿਹਾ। ਤੇ ਫਿਰ ਰਾਜਪਾਲ ਜੀ ਨੂੰ ਸੁਨੇਹਾ ਤੇ ਫਿਰ ਕੈਬਨਿਟ ਦੇ ਵਿਸਤਾਰ ਦੇ ਨਾਲ ਨਾਲ ਫੇਰ ਬਦਲ। ਆਪਾਂ ਪਹਿਲਾਂ ਵੀ ਸੰਕੇਤ ਕਰਦੇ ਰਹੇ ਹਾਂ ਕਿ ਜੇਕਰ ਆਮ ਆਦਮੀ ਪਾਰਟੀ ਜਿੱਤਦੀ ਆ ਤੇ ਸੰਜੀਵ ਅਰੋੜਾ ਦੀ ਜਿੱਤ ਦੇ ਨਾਲ ਹੀ ਵਾਅਦਾ ਕੀਤਾ ਗਿਆ ਸੀ ਅਰਵਿੰਦ ਕੇਜਰੀਵਾਲ ਵੱਲੋਂ। ਵੈਸੇ ਇਸ ਵਾਅਦੇ ਤੇ ਵੀ ਚਰਚਾ ਹੋਈ ਸੀ ਕਿ ਵਾਅਦਾ ਕੇਜਰੀਵਾਲ ਕਿਉਂ ਕਰ ਰਹੇ ਜੀ, ਮੁੱਖ ਮੰਤਰੀ ਕਰ। ਇਹ ਪੰਜਾਬ ਕਾਂਗਰਸ ਦੀ ਤਾਂ ਕੀ ਖਤਮ ਕਰਨੀ ਸੀ, ਤਾਂ ਸ਼ਹਿਰ ਦੀ ਨਹੀਂ ਖਤਮ ਹੋਈ। ਲੁਧਿਆਣਾ ਸ਼ਹਿਰ 'ਚ ਸੱਤ ਅੱਠ ਧੜੇ ਆ ਜੀ ਕਾਂਗਰਸ ਦੇ, ਤੇ ਪੂਰੇ ਪੰਜਾਬ 'ਚ ਹਿਸਾਬ ਲਾ ਲਓ ਕਿੰਨੇ ਹੋਣਗੇ। ਫਿਰ ਜਿਵੇਂ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਆਹ ਵੀ ਨਹੀਂ ਪਸੰਦ, ਆਹ ਵੀ ਨਹੀਂ ਪਸੰਦ, ਕਿਉਂਕਿ ਚਰਚਾ ਚੋਣਾਂ ਤੋਂ ਪਹਿਲਾਂ ਬਾਹਰ ਆ ਗਈ ਸੀ, ਆਪਾਂ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਕਰਦੇ ਰਹੇ ਹਾਂ। ਤੇ ਬੇਸ਼ੱਕ ਇੱਕੋ ਧਿਰ ਅਗਵਾਈ ਕਰਦੀ ਹੈ, ਚਰਨਜੀਤ ਚੰਨੀ ਪੂਰੀ ਚੋਣ ਕੰਪੇਨ ਦੇ ਵਿੱਚ ਮੂਹਰੇ ਦਿਖਦੇ ਨੇ, ਪੂਰੀ ਚੋਣ ਦੀ ਕੰਪੇਨ ਦੇ ਇੰਚਾਰਜ ਵਜੋਂ ਰਾਣਾ ਗੁਰਜੀਤ ਦਿਖਦੇ ਨੇ, ਪ੍ਰਗਟ ਸਿੰਘ ਪੂਰੇ ਸਮੇਂ ਸਰਗਰਮ ਰਹਿੰਦੇ ਨੇ। ਪਰ ਜੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਜਾਂ ਭੂਪੇਸ਼ ਬਘੇਲ ਆਪਣੀ ਕੁਰਸੀ ਬਚਾਉਣਾ ਵੀ ਚਾਹੁੰਦੇ ਹੋਣ ਤਾਂ ਭਾਰਤ ਭੂਸ਼ਣ ਆਸ਼ੂ ਨੇ ਇੱਕ ਵੱਡਾ ਦਾਅ ਖੇਡ ਕੇ ਉਹਨਾਂ ਨੂੰ ਮੈਦਾਨ 'ਚ ਲਿਆਂਦਾ। ਭਾਰਤ ਭੂਸ਼ਣ ਆਸ਼ੂ ਨੇ ਚੋਣ ਆਪਣੀ ਮਰਜ਼ੀ ਨਾਲ ਲੜੀ, ਆਪਣੇ ਤਰੀਕੇ ਨਾਲ ਲੜੀ। ਹੋ ਸਕਦਾ ਕਿ ਟਿਕਟ ਇਸ ਸ਼ਰਤ ਲਈ ਹੋਵੇ ਕਿ ਜੇ ਮੈਨੂੰ ਲੜਾਉਣਾ ਜੀ ਤਾਂ ਸ਼ਰਤਾਂ ਮੇਰੀਆਂ ਨੇ। ਰੀਲਾਂ ਇੱਕ ਬਿਮਾਰੀ ਨੇ, ਜਿਹਨੂੰ ਦੇਖਣ ਦੀ ਲੱਗੀ ਉਹਦੇ ਲਈ ਵੀ ਤੇ ਜਿਹਨੂੰ ਬਣਾਉਣ ਦੀ ਲੱਗੀ ਉਹਦੇ ਲਈ। ਪਰ ਰਾਜਨੀਤਿਕ ਲੀਡਰ ਜਦੋਂ ਰੀਲਾਂ ਬਣਾਉਂਦੇ ਨੇ, ਔਰ ਉਹ ਵੀ ਇਹੋ ਜਿਹੀਆਂ ਥਾਵਾਂ ਜਿੱਥੇ ਚੰਗਾ ਨਹੀਂ ਲੱਗਦਾ ਕਿ ਤੁਹਾਡੀਆਂ ਰੀਲਾਂ ਸਾਹਮਣੇ ਆਉਣ, ਉੱਥੋਂ ਵੀ ਉਹੋ ਜਿਹੀਆਂ ਰੀਲਾਂ ਨਿਕਲ ਕੇ ਆਉਂਦੀਆਂ ਨੇ, ਤੇ ਫਿਰ ਸਵਾਲ ਤਾਂ ਉੱਠਣਗੇ। ਰੀਲਾਂ ਵਾਲੇ ਮੰਤਰੀਆਂ ਨਾਲ ਨਾਰਾਜ਼ਗੀ, ਕਹਿੰਦੇ ਜੀ ਪਤਾ ਨਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਆਗੂਆਂ ਨੇ ਇਹ ਮਹਿਸੂਸ ਕੀਤਾ ਜਾਂ ਨਹੀਂ ਕੀਤਾ, ਪਰ ਕਿਸੇ ਵੀ ਹਾਦਸੇ ਮੌਕੇ ਪਹੁੰਚ ਕੇ ਰੀਲਾਂ ਬਣਾਉਣ ਵਾਲੇ ਮੰਤਰੀਆਂ ਵਿਰੁੱਧ ਲੋਕਾਂ ਦੀ ਨਾਰਾਜ਼ਗੀ ਲਗਾਤਾਰ ਵਧ ਰਹੀ ਹੈ। ਰਾਮ ਮੋਹਨ ਨਾਇਡੂ ਨਿਸ਼ਾਨੇ ਉੱਤੇ ਹਨ। ਜਦੋਂ ਅਹਿਮਦਾਬਾਦ ਵਿੱਚ ਜਹਾਜ਼ ਹਾਦਸੇ ਵਾਲੀ ਥਾਂ ਤੇ ਗਏ ਤਾਂ ਉਹਨਾਂ ਦੀ ਇੱਕ ਰੀਲ ਬਣਾਈ ਗਈ ਤੇ ਉਹ ਰੀਲ ਕਾਫੀ ਚਰਚਾ ਵਿੱਚ ਹੈ, ਜਿਹਨੂੰ ਲੈ ਕੇ ਉਹਨਾਂ ਦੀ ਖੂਬ ਆਲੋਚਨਾ ਹੋ ਰਹੀ ਹੈ। ਪਰ ਜੇ ਆਪ ਹੀ ਸ਼ੌਂਕ ਹੈ ਸਾਨੂੰ ਕਿ ਕੈਮਰੇ 'ਚ ਕੋਈ ਹੋਰ ਨਹੀਂ ਆਉਣਾ ਚਾਹੀਦਾ, ਪਿੱਛੇ ਕਰ ਦੋ, ਐਂਗਲ ਵੀ ਸਮਝਾ ਕੇ ਖੜਨਾ ਹੈ, ਉਹ ਸਾਰਾ ਕੁਝ ਕਰਾਉਣਾ, ਤੇ ਫਿਰ ਤੁਸੀਂ ਇਹ ਵੀ ਭੁੱਲ ਜਾਂਦੇ ਹੋ ਕਿ ਮੌਕਾ ਅਜਿਹਾ ਹੈ ਜਿੱਥੇ ਰੀਲਾਂ ਬਣਨਾ। ਤੁਸੀਂ ਤਾਂ ਪਹਿਲਗਾਮ ਹਮਲੇ ਦੀ ਅਜੇ ਤੱਕ ਕਿਸੇ ਨੇ ਜ਼ਿੰਮੇਵਾਰੀ ਲਈ ਗ੍ਰਹਿ ਮੰਤਰਾਲੇ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਨੇ, ਜਾਂ ਪਿਛਲਾ ਪੁਲਵਾਮਾ ਹਮਲਾ ਸਾਡੇ ਮੂਹਰੇ ਪਿਆ, ਅਜੇ ਤੱਕ ਕੋਈ ਤੱਥ ਨਹੀਂ ਸਾਹਮਣੇ ਆਏ ਕਿ ਕਿੱਥੋਂ ਆਇਆ ਸੀ ਉਹ, ਵਿਸਫੋਟਕ ਸਮੱਗਰੀ ਕਿਵੇਂ ਆਈ। ਜੇ ਮੈਂ ਇਸੇ ਤਰ੍ਹਾਂ ਓਮਾਨ ਦੇਖਾਂ ਤਾਂ ਉਹਦੇ ਵਿੱਚ ਅੱਠ ਲੱਖ ਦੇ ਕਰੀਬ ਭਾਰਤੀ ਨੇ। ਇਸੇ ਤਰ੍ਹਾਂ ਜੇ ਮੈਂ ਕਤਰ ਦੇਖਾਂ ਤਾਂ ਪੌਣੇ ਅੱਠ ਲੱਖ ਦੇ ਕਰੀਬ, ਸੱਤ ਲੱਖ ਪੰਤਾਲੀ ਹਜ਼ਾਰ, ਸਾਢੇ ਸੱਤ ਲੱਖ ਦੇ ਕਰੀਬ ਨੇ। ਸੋ ਜਿਹੜੀ ਵਿਸ਼ਵ ਜੰਗ ਬਣਨ ਦਾ ਖਤਰਾ ਬਣ ਰਿਹਾ ਸੀ, ਜੇ ਉਹ ਟਲਦੀ ਆ ਤੇ ਸੁਖਾਵਾਂ ਪਲ ਹੈ, ਪਰ ਇੱਧਰ ਭਾਰਤ ਔਰ ਪਾਕਿਸਤਾਨ ਵਾਲਾ ਤਣਾਅ ਇੱਕ ਵਾਰ ਫਿਰ ਵਧਿਆ। ਜਸ਼ਨ ਜਸ਼ਨਾਂ ਦਾ ਦੌਰ ਜਾਰੀ ਹੈ ਜੀ। ਆਮ ਆਦਮੀ ਪਾਰਟੀ ਨੇ ਲੁਧਿਆਣਾ ਜਿਮਨੀ ਚੋਣ ਜਿੱਤੀ ਹੈ ਤੇ ਆਮ ਆਦਮੀ ਪਾਰਟੀ ਨੇ ਗੁਜਰਾਤ ਦੇ ਵਿੱਚ ਵੀ ਇੱਕ ਸੀਟ ਜਿੱਤੀ ਹੈ, ਉਹ ਵੀ ਜਿਮਨੀ ਚੋਣ ਹੀ ਸੀ। ਸੋ ਦੋ ਸੀਟਾਂ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਜਸ਼ਨਾਂ ਦੇ ਦੌਰ ਦੇ ਵਿੱਚ ਹੈ। ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਅੱਜ ਜਸ਼ਨ ਮਨਾਇਆ ਗਿਆ। ਬਕਾਇਦਾ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਹੈ ਤੇ ਖੁਦ ਉਮੀਦਵਾਰ ਸੰਜੀਵ ਅਰੋੜਾ ਤੇ ਹੋਰ ਅਮਲਾ ਫਾਲਾ ਲੀਡਰਸ਼ਿਪ ਬਕਾਇਦਾ ਤੌਰ ਤੇ ਅੱਜ ਜਿੱਤ ਦਾ ਜਸ਼ਨ ਮਨਾਉਂਦਿਆਂ ਇੱਕ ਰੋਡ ਸ਼ੋਅ ਕੱਢਿਆ ਗਿਆ। ਇੱਥੇ ਨਹੀਂ ਰੁਕਣਾ ਇਹ ਜਸ਼ਨ, ਇਹ ਜਸ਼ਨ ਕੱਲ੍ਹ ਨੂੰ ਦਿੱਲੀ 'ਚ ਵੀ ਮਨਾਇਆ ਜਾਣਾ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਜਿੱਤਣ ਦਾ ਤੇ ਗੁਜਰਾਤ ਦੇ ਵਿੱਚ ਇੱਕ ਸੀਟ ਜਿੱਤਣ ਦਾ, ਜਿਹੜੀ ਪਹਿਲਾਂ ਵੀ ਇਹਨਾਂ ਕੋਲ ਹੀ ਸੀ, ਪਰ ਜਿਮਨੀ ਚੋਣ ਦੇ ਦਰਮਿਆਨ ਫਿਰ ਦੁਬਾਰਾ ਇਹਨਾਂ ਨੇ ਜਿੱਤੀ ਔਰ ਬੜੀ ਸ਼ਾਨਦਾਰ ਜਿੱਤ ਹੋਈ ਹੈ। ਕੋਈ ਸ਼ੱਕ ਨਹੀਂ ਕਿ ਗੁਜਰਾਤ ਦੇ ਵਿੱਚ ਬੀਜੇਪੀ ਦਾ ਰਾਜ ਹੈ ਤੇ ਉਹਨਾਂ ਦੇ ਰਾਜ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਜਿਮਨੀ ਚੋਣ ਫਿਰ ਦੂਸਰੀ ਵਾਰ ਦੂਜੀ ਧਿਰ ਜਿੱਤੇ ਤਾਂ ਫਿਰ ਇਹ ਪ੍ਰਾਪਤੀ ਇਹ 'ਚੋਂ ਹੈ। ਸੋ ਇਸ ਲਈ ਉਹਨਾਂ ਦੋਵਾਂ ਜਿੱਤਾਂ ਦਾ ਜਸ਼ਨ ਕੱਲ੍ਹ ਨੂੰ ਦਿੱਲੀ ਮਨਾਇਆ ਜਾਣਾ। ਠੀਕ ਹੈ, ਦਿੱਲੀ ਪਾਰਟੀ ਹਾਈ ਕਮਾਂਡ ਚਾਹੁੰਦੀ ਆ ਤਾਂ ਮਨਾਵੇ, ਪਰ ਉਹ ਮਨਾਇਆ ਕਪੂਰਥਲਾ ਹਾਊਸ 'ਚ ਜਾਣਾ ਜੀ। ਕਪੂਰਥਲਾ ਹਾਊਸ ਪਤਾ ਨਾ ਕਿ ਦਿੱਲੀ ਚੋਣਾਂ ਸਮੇਂ ਕਿਵੇਂ ਵਰਤਿਆ ਗਿਆ। ਸੋ ਉਹਦੇ ਵਿੱਚ ਹੁਣ ਜਸ਼ਨ ਮਨਾਉਣਾ ਤੁਸੀਂ ਪਾਰਟੀ ਦਾ, ਪਾਰਟੀ ਵੱਲੋਂ ਜਿੱਤੀਆਂ ਦੋ ਸੀਟਾਂ ਦਾ, ਤੇ ਫਿਰ ਉਹ ਪਾਰਟੀ ਦੇ ਹਾਈ ਕਮਾਂਡ ਦੇ ਦਫ਼ਤਰ 'ਚ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਜੇ ਰਾਸ਼ਟਰੀ ਪਾਰਟੀ ਹੈ ਤਾਂ ਉਹਦਾ ਇੱਕ ਦਫ਼ਤਰ ਹੈ ਤੇ ਉਸ ਦਫ਼ਤਰ ਦੇ ਵਿੱਚ ਜਸ਼ਨ ਮਨਾਓ। ਜੇ ਉਹ ਥਾਂ ਥੋੜੀ ਪੈਂਦੀ ਆ, ਕੋਈ ਪੈਲਸ ਪੁਲਸ ਬੁੱਕ ਕਰਾਓ। ਪਰ ਬਈ ਕਪੂਰਥਲਾ ਹਾਊਸ ਕਦੇ ਵਿਆਹਾਂ ਲਈ, ਕਦੇ ਮੰਗਣਿਆਂ ਸ਼ੰਗਣਿਆਂ ਲਈ, ਕਦੇ ਰਹਿਣ ਟਿਕਾਣਿਆਂ ਲਈ, ਕਦੇ ਰਾਜਨੀਤਿਕ ਯੋਜਨਾਵਾਂ ਲਈ, ਬਈ ਪੰਜਾਬ ਦੇ ਮੁੱਖ ਮੰਤਰੀ ਦਾ ਦਿੱਲੀ ਵਾਲਾ ਟਿਕਾਣਾ ਤੇ ਆਮ ਆਦਮੀ ਪਾਰਟੀ ਦਾ ਜਿਵੇਂ ਘਰ ਬਣ ਗਿਆ ਹੋਵੇ, ਸੋ ਉਸ ਤਰ੍ਹਾਂ ਉਹਨੂੰ ਵਰਤਿਆ ਜਾ ਰਿਹਾ। ਸੋ ਉੱਥੇ ਕੱਲ੍ਹ ਨੂੰ ਜਸ਼ਨ ਉੱਥੇ ਵੀ ਮਨਾਏ ਜਾਣਗੇ, ਸੋ ਢੋਲ ਤੇ ਡਗਾ ਉੱਥੇ ਵੀ ਲੱਗੂਗਾ, ਚਲੋ ਮਨਾਓ ਜਸ਼ਨ। ਇਸ ਤੋਂ ਅਗਾਂਹ ਛੱਬੀ ਜੂਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਿਹਾਇਸ਼ ਦੇ ਉੱਤੇ ਕੈਬਨਿਟ ਬੈਠਕ ਹੋਏਗੀ। ਤਰੀਕ ਤੈਅ ਹੈ ਜੀ, ਤਰੀਕ ਸਾਹਮਣੇ ਆ ਗਈ ਹੈ ਕਿ ਛੱਬੀ ਜੂਨ ਨੂੰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਹੇਠ ਉਹਨਾਂ ਦੀ ਕੈਬਨਿਟ ਦੀ ਇੱਕ ਬੈਠਕ ਹੋਣ ਜਾ ਰਹੀ ਹੈ। ਮੰਨਿਆ ਜਾ ਰਿਹਾ ਇਸ ਬੈਠਕ ਦੇ ਵਿੱਚ ਤੈਅ ਹੋ ਜਾਏਗਾ ਕੈਬਨਿਟ ਦਾ ਵਿਸਤਾਰ ਤੇ ਫਿਰ ਰਾਜਪਾਲ ਜੀ ਨੂੰ ਸੁਨੇਹਾ ਤੇ ਫਿਰ ਕੈਬਨਿਟ ਦੇ ਵਿਸਤਾਰ ਦੇ ਨਾਲ ਨਾਲ ਫੇਰ ਬਦਲ। ਆਪਾਂ ਪਹਿਲਾਂ ਵੀ ਸੰਕੇਤ ਕਰਦੇ ਰਹੇ ਹਾਂ ਕਿ ਜੇਕਰ ਆਮ ਆਦਮੀ ਪਾਰਟੀ ਜਿੱਤਦੀ ਆ ਤੇ ਸੰਜੀਵ ਅਰੋੜਾ ਦੀ ਜਿੱਤ ਦੇ ਨਾਲ ਹੀ ਵਾਅਦਾ ਕੀਤਾ ਗਿਆ ਸੀ ਅਰਵਿੰਦ ਕੇਜਰੀਵਾਲ ਵੱਲੋਂ। ਵੈਸੇ ਇਸ ਵਾਅਦੇ ਤੇ ਵੀ ਚਰਚਾ ਹੋਈ ਸੀ ਕਿ ਵਾਅਦਾ ਕੇਜਰੀਵਾਲ ਕਿਉਂ ਕਰ ਰਿਹਾ ਜੀ, ਮੁੱਖ ਮੰਤਰੀ ਕਰ। ਚਲੋ ਜੀ, ਕੇਜਰੀਵਾਲ ਹੀ ਆਲ ਇਨ ਆਲ ਨੇ, ਇਸ ਲਈ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੈਬਨਿਟ 'ਚ ਸ਼ਾਮਲ ਕਰਾ ਦਿਆਂਗੇ ਸੰਜੀਵ ਅਰੋੜਾ ਨੂੰ। ਸੋ ਹੁਣ ਕਹਿੰਦੇ ਜੀ ਉਹ ਵਾਅਦਾ ਪੂਰਾ ਕਰਨ ਦਾ ਵਕਤ ਆ ਗਿਆ ਤੇ ਉਸੇ ਅਨੁਸਾਰ ਮੰਨਿਆ ਜਾ ਰਿਹਾ ਕਿ ਬਕਾਇਦਾ ਤੌਰ ਤੇ ਇਸ ਕੈਬਨਿਟ ਦੇ ਵਿੱਚੋਂ ਫੈਸਲਾ ਲੈ ਕੇ ਕੈਬਨਿਟ ਵਿਸਤਾਰ ਦਾ ਮਾਮਲਾ ਰਾਜਪਾਲ ਜੀ ਨੂੰ ਦੱਸ ਕੇ ਤਰੀਕ ਤਰੂਕ ਲੈ ਕੇ ਸਹੁੰ ਚੁਕਾਉਣ ਦੀ ਪ੍ਰਕਿਰਿਆ ਸ਼ੁਰੂ ਹੋਏਗੀ। ਪਰ ਜੋ ਕਨਸੋਆਂ, ਜੋ ਖਬਰਾਂ ਆ ਰਹੀਆਂ, ਉਹ ਇਹ ਆ ਰਹੀਆਂ ਕਿ ਕੋਈ ਇਕੱਲਾ ਕੈਬਨਿਟ ਦਾ ਵਿਸਤਾਰ ਨਹੀਂ ਹੋਏਗਾ, ਬਲਕਿ ਵਿਭਾਗੀ ਫੇਰਬਦਲ ਹੋਏਗਾ। ਜੇ ਵਿਸਤਾਰ ਵੀ ਹੋਵੇ, ਵਿਭਾਗੀ ਫੇਰਬਦਲ ਤਾਂ ਤਾਂ ਵੀ ਹੋਣਾ, ਕਿਉਂਕਿ ਜੇ ਇੱਕ ਵੀ ਮੰਤਰੀ ਨਵਾਂ ਐਂਟਰ ਕਰ ਰਿਹਾ ਤਾਂ ਕੁਝ ਦੇ ਵਿਭਾਗ ਇੱਧਰ ਉੱਧਰ ਦੇਣੇ ਪੈਣੇ ਆ। ਇਸ ਲਈ ਵਿਭਾਗੀ ਫੇਰਬਦਲ ਤੇ ਕੈਬਨਿਟ ਵਿਸਤਾਰ ਤਾਂ ਠੀਕ ਹੈ, ਪਰ ਕੈਬਨਿਟ ਫੇਰਬਦਲ ਦੋ ਤੋਂ ਤਿੰਨ ਮੌਜੂਦਾ ਮੰਤਰੀਆਂ ਦੀ ਛੁੱਟੀ ਹੋਣ ਦੀ ਚਰਚਾ। ਤੇ ਇਸ ਖਬਰ ਨੇ ਪੰਜਾਬ ਕੈਬਨਿਟ ਦੇ ਮੰਤਰੀਆਂ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਛੱਬੀ ਜੂਨ ਵਾਲੀ ਬੈਠਕ ਨੂੰ ਲੈ ਕੇ ਕਈ ਮੰਤਰੀ ਆਪਸ ਵਿੱਚ ਕੁਸਰ-ਮੁਸਰ ਕਰ ਰਹੇ ਨੇ ਕਿ ਵੀ ਆਪਣੀ ਆਖਰੀ ਬੈਠਕ ਤਾਂ ਨਹੀਂ ਹੋਊਗੀ ਕਿਤੇ, ਮੇਰੀ ਛੁੱਟੀ ਤਾਂ ਨਹੀਂ ਹੋ ਜੂਗੀ। ਕਹਿੰਦੇ ਜੀ ਲੁਧਿਆਣੇ ਦੇ ਵਿੱਚ ਜਸ਼ਨ ਮਨਾਉਂਦਿਆਂ ਮਨੀਸ਼ ਸਿਸੋਦੀਆ ਨੇ ਕਿਹਾ ਕਿ ਲਓ ਵੀ ਹੁਣ ਰਾਕਟ ਦੀ ਤੇਜ਼ੀ ਨਾਲ ਵਿਕਾਸ ਹੋਊਗਾ ਤੇ ਜਿਵੇਂ ਤੁਸੀਂ ਜਿਮਨੀ ਚੋਣ ਜਿਤਾਈ ਹੈ ਤੇ ਇਸੇ ਤਰ੍ਹਾਂ ਆਪਾਂ ਵੀਹ ਸੌ ਸਤਾਈ ਵੀ ਜਿੱਤਣਾ ਤੇ ਤੂਫਾਨ ਵਾਂਗ ਆਪਾਂ ਜਿੱਤ ਦਰਜ ਕਰਾਂਗੇ। ਸੋ ਇਸ ਲਈ ਹੁਣ ਕਹਿੰਦੇ ਖਾਮੀਆਂ ਨੂੰ ਦੂਰ ਕਰਨ ਦਾ ਵਕਤ ਆ ਗਿਆ। ਜਿਨ੍ਹਾਂ ਨੇ ਨਸ਼ੇ ਦੇ ਬੀਜ ਬੀਜੇ ਮਨੀਸ਼ ਸਿਸੋਦੀਆ ਕਹਿੰਦੇ ਤੁਸੀਂ ਉਹ ਉਖਾੜ ਤੇ ਅਸੀਂ ਨਸ਼ਾ ਉਖਾੜ ਦੇਣਾ। ਤੇ ਇਹ ਸਭ ਦੇ ਦਰਮਿਆਨ ਕਹਿੰਦੇ ਜੀ ਕੰਮ ਤੇਜ਼ੀ ਨਾਲ ਕਰਨ ਦੇ ਲਈ ਨਵੇਂ ਚਿਹਰੇ ਮੋਹਰੇ ਸਾਹਮਣੇ ਲਿਆਂਦੇ ਜਾਣਗੇ।
ਤੇ ਫਿਰ ਕੈਬਨਿਟ ਦੇ ਵਿੱਚੋਂ ਦੋ ਜਾਂ ਤਿੰਨ ਮੰਤਰੀਆਂ ਦੀ ਛੁੱਟੀ ਹੋਣ ਦੀ ਚਰਚਾ ਕਾਫੀ ਫੈਲ ਰਹੀ ਆ। ਹੁਣ ਸਾਰੇ ਆਪੋ ਆਪਣਾ ਰਿਪੋਰਟ ਕਾਰਡ ਆਪੇ ਦੇਖ ਫਰੋਲ ਰਹੇ ਨੇ ਕਿ ਕਿੱਥੇ ਮੇਰੇ 'ਚ ਖਾਮੀ ਸੀ, ਕਿੱਥੇ ਮੇਰੀ ਕਮੀ ਰਹਿ ਗਈ, ਜਦੋਂ ਕਿ ਹੁਣ ਤੱਕ ਲਗਾਤਾਰ ਕੈਬਨਿਟ 'ਚੋਂ ਅੰਦਰ ਬਾਹਰ ਪ੍ਰਕਿਰਿਆ ਹੁੰਦੀ ਰਹੀ ਆ। ਜਿੱਦਣ ਦੀ ਸਰਕਾਰ ਬਣੀ ਆ ਤਿੱਦਣ ਦੇ ਕਦੇ ਸ਼ਾਮਲ ਕਰ ਲਓ, ਕਿਸੇ ਨੂੰ ਹਟਾ ਲਓ, ਕਿਸੇ ਨੂੰ ਬਾਹਰ ਕਰ ਦਿਓ, ਕੋਈ ਫਸ ਗਿਆ ਐ, ਕਿਸੇ ਨੂੰ ਬੇਸ਼ਰਮੀ ਤਣੇ ਰੱਖੀ ਰੱਖੋ। ਸੋ ਇਹ ਸਾਰਾ ਕੁਝ ਚੱਲਿਆ। ਹੁਣ ਜੇ ਦੋ ਤੋਂ ਤਿੰਨ ਮੰਤਰੀਆਂ ਦੀ ਛੁੱਟੀ ਹੁੰਦੀ ਹੈ ਤਾਂ ਕਿਹਨਾਂ ਦੀ, ਇਹਨੂੰ ਲੈ ਕੇ ਕਨਸੂਆਂ ਲਈਆਂ ਜਾ ਰਹੀਆਂ ਨੇ। ਤੇ ਫਿਰ ਜੇ ਛੁੱਟੀ ਹੁੰਦੀ ਹੈ ਤਾਂ ਇਕੱਲੇ ਸੰਜੀਵ ਅਰੋੜਾ ਨਹੀਂ, ਇਹਦਾ ਮਤਲਬ ਹੋਰ ਵੀ ਆਉਣਗੇ। ਹੁਣ ਉਹ ਕੌਣ? ਅਕਸਰ ਇਸ ਗੱਲ ਨੂੰ ਲੈ ਕੇ ਇਹ ਪਹਿਲੂ ਹੁੰਦਾ ਸੀਗਾ ਕਿ ਬਈ ਵਰਗ ਵੰਡ, ਇਲਾਕਾ ਵੰਡ ਹੈ ਨਾ, ਵੋਟਾਂ ਦੇ ਹਵਾਲੇ ਨਾਲ, ਸੀਟਾਂ ਦੇ ਹਵਾਲੇ ਨਾਲ, ਮਤਲਬ ਕੋਸ਼ਿਸ਼ ਹੁੰਦੀ ਸੀ ਕਿ ਮਾਝਾ, ਮਾਲਵਾ, ਦੁਆਬਾ ਇਹ ਜ਼ੋਨ ਕਵਰ ਕੀਤੇ ਜਾਣ। ਫਿਰ ਜਿਹੜੇ ਖੇਤਰ ਚੋਂ ਵੱਧ ਐਮਐਲਏ ਚੁਣ ਕੇ ਆਏ ਹੋਣ ਉਸ ਖੇਤਰ ਨੂੰ ਵੱਧ, ਫਿਰ ਭਾਈਚਾਰਕ ਤੌਰ ਤੇ ਕਿ ਹਰ ਵਰਗ ਨੂੰ ਨੁਮਾਇੰਦਗੀ ਮਿਲੇ। ਫਿਰ ਲਗਭਗ ਇਲਾਕੇ ਵੀ ਕਵਰ ਕੀਤੇ ਜਾਂਦੇ ਸੀ ਕਿ ਇਸ ਇਲਾਕੇ ਦਾ ਵੀ ਇੱਕ ਅੱਧਾ ਮੰਤਰੀ ਹੋਵੇ। ਸੋ ਹੁਣ ਇਸ ਵਾਰ ਅਜਿਹਾ ਕੋਈ ਫਾਰਮੂਲਾ ਨਹੀਂ ਹੈਗਾ। ਇੱਕੋ ਇੱਕ ਫਾਰਮੂਲਾ ਕਿ ਜਿਹੜਾ ਹਾਈ ਕਮਾਂਡ ਦੀ ਪਸੰਦ, ਜਿਹੜਾ ਦਿੱਲੀ ਵਾਲਿਆਂ ਦੀ ਪਸੰਦ, ਜਿਹੜਾ ਕੇਜਰੀਵਾਲ ਨੂੰ ਪਸੰਦ, ਉਹ ਮੰਤਰੀ। ਹਟਾਉਣ ਦਾ ਹੁਕਮ ਵੀ ਉੱਥੋਂ ਆਉਣਾ, ਲਾਉਣ ਦਾ ਹੁਕਮ ਵੀ ਉੱਥੋਂ ਆਉਣਾ। ਸਹੁੰ ਚੁਕਾਉਣ ਲੱਗਿਆਂ ਜ਼ਰੂਰ ਭਗਵੰਤ ਮਾਨ ਨਾਲ ਨਜ਼ਰ ਆਉਣਗੇ। ਸੋ ਇਸ ਲਈ ਕੈਬਨਿਟ ਦੇ ਵਿਸਤਾਰ ਦੀ ਖੂਬ ਚਰਚਾ ਜੀ, ਤੇ ਇਹ ਵਿਭਾਗੀ ਫੇਰ ਬਦਲ ਵੀ ਹੋਏਗਾ ਤੇ ਇਹ ਕੈਬਨਿਟ ਦਾ ਵਿਸਤਾਰ ਵੀ ਹੋਏਗਾ ਤੇ ਕੈਬਨਿਟ 'ਚ ਫੇਰ ਬਦਲ ਵੀ ਹੋਏਗਾ। ਇਹ ਤੈਅ ਹੈ ਕਿ ਜਲਦੀ ਹੀ ਤੁਹਾਨੂੰ ਇਹ ਸਾਰੀ ਹਲਚਲ ਨਜ਼ਰ ਆਏਗੀ। ਪਰ ਕੀ ਇਹ ਜਸ਼ਨ ਜਿੱਤ ਦੇ ਨਾਲ ਨਾਲ ਕੈਬਨਿਟ ਵਿਸਤਾਰ ਦੀਆਂ ਗੱਲਾਂ ਤੋਂ ਇਲਾਵਾ ਦੂਜੀਆਂ ਪਾਰਟੀਆਂ 'ਚ ਕੁਛ ਨਹੀਂ ਹੋਏਗਾ? ਵੀ ਅਗਲੇ ਤਾਂ ਜਿੱਤੇ ਆ, ਅਗਲੇ ਖੁਸ਼ੀ ਵੀ ਮਨਾਉਣਗੇ ਤੇ ਜੋ ਚਾਹਣਗੇ ਹਾਈ ਕਮਾਂਡ ਵਾਲੇ ਕਰਨਗੇ ਵੀ। ਪਰ ਬਾਕੀ ਪਾਰਟੀਆਂ ਜਿਹੜੀਆਂ ਹਾਰ ਗਈਆਂ, ਜਿਨ੍ਹਾਂ ਪਾਰਟੀਆਂ ਦੇ ਉਮੀਦਵਾਰ ਹਾਰ ਗਏ, ਉਹ ਕੀ ਕਰ ਰਹੇ ਨੇ? ਖਬਰ ਇਹ ਵੀ ਖਾਸ ਹੈ ਜਨਾਬ। ਬਿਲਕੁਲ ਜੀ, ਵੱਡਾ ਫੇਰਬਦਲ ਜਲਦੀ ਹੀ ਕਾਂਗਰਸ ਦੇ ਵਿੱਚ ਨਜ਼ਰ ਆਏਗਾ। ਤੈਅ ਹੈ ਕਿ ਪੰਜਾਬ ਕਾਂਗਰਸ ਨੂੰ ਨਵਾਂ ਪ੍ਰਧਾਨ ਮਿਲੇਗਾ। ਹੁਣ ਉਹ ਪ੍ਰਧਾਨ ਕੌਣ? ਇੱਥੋਂ ਤੱਕ ਵੀ ਚਰਚਾਵਾਂ ਨੇ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ ਵੀ ਬਦਲੇ ਜਾ ਸਕਦੇ ਆ, ਕਿਉਂਕਿ ਭੂਪੇਸ਼ ਬਘੇਲ ਨੂੰ ਜਿਹੜਾ ਟਾਸਕ ਦਿੱਤਾ ਗਿਆ ਸੀ ਉਹ ਟਾਸਕ ਸੀ ਪੰਜਾਬ ਕਾਂਗਰਸ ਦੀ ਫੁੱਟ ਧੜੇਬਾਜ਼ੀ ਖਤਮ ਕਰਨਾ। ਫੁੱਟ ਤੇ ਧੜੇਬਾਜ਼ੀ ਇਹ ਪੰਜਾਬ ਕਾਂਗਰਸ ਦੀ ਤਾਂ ਕੀ ਖਤਮ ਕਰਨੀ ਸੀ, ਤੇ ਸ਼ਹਿਰ ਦੀ ਨਹੀਂ ਖਤਮ ਹੋਈ। ਲੁਧਿਆਣਾ ਸ਼ਹਿਰ 'ਚ ਸੱਤ ਅੱਠ ਧੜੇ ਆ ਜੀ ਕਾਂਗਰਸ ਦੇ, ਤੇ ਪੂਰੇ ਪੰਜਾਬ 'ਚ ਹਿਸਾਬ ਲਾ ਲਓ ਕਿੰਨੇ ਹੋਣਗੇ। ਫਿਰ ਜਿਵੇਂ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਆਹ ਵੀ ਨਹੀਂ ਪਸੰਦ, ਆਹ ਵੀ ਨਹੀਂ ਪਸੰਦ, ਕਿਉਂਕਿ ਚਰਚਾ ਚੋਣਾਂ ਤੋਂ ਪਹਿਲਾਂ ਬਾਹਰ ਆ ਗਈ ਸੀ, ਆਪਾਂ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਕਰਦੇ ਰਹੇ ਹਾਂ।
ਕਿ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਕਹਿੰਦੇ ਹਾਈ ਕਮਾਂਡ ਨੂੰ ਦੱਸਤਾ ਕਿ ਜੀ ਮੇਰੀ ਚੋਣ ਪ੍ਰਕਿਰਿਆ ਦੇ ਵਿੱਚ ਨਾ ਮਤਲਬ ਵਿਰੋਧੀ ਧਿਰ ਦੇ ਲੀਡਰ ਸਾਡੇ ਪ੍ਰਤਾਪ ਬਾਜਵਾ ਆਉਣ ਨਹੀਂ, ਨਾ ਹੀ ਪ੍ਰਧਾਨ ਰਾਜਾ ਵੜਿੰਗ ਆਵੇ, ਉਹ ਤੋਂ ਬਿਨਾਂ ਮੈਂ ਚੋਣ ਲੜਨੀ ਆ। ਤੇ ਫਿਰ ਬੈਂਸ ਵੀ ਨਹੀਂ ਨੇੜੇ ਲਾਏ, ਕੁਝ ਹੋਰ ਲੀਡਰ ਵੀ ਨੇੜੇ ਲਾਏ। ਸੋ ਖੇਮਿਆਂ ਦੇ ਵਿੱਚ ਵੰਡੀ ਹੋਈ ਕਾਂਗਰਸ ਚੋਣ ਵੀ ਉਸੇ ਤਰ੍ਹਾਂ ਲੜਦੀ ਆ ਤੇ ਬੇਸ਼ੱਕ ਇੱਕੋ ਧਿਰ ਅਗਵਾਈ ਕਰਦੀ ਆ। ਚਰਨਜੀਤ ਚੰਨੀ ਪੂਰੀ ਚੋਣ ਕੰਪੇਨ ਦੇ ਵਿੱਚ ਮੂਹਰੇ ਦਿਖਦੇ ਨੇ, ਪੂਰੀ ਚੋਣ ਦੀ ਕੰਪੇਨ ਦੇ ਇੰਚਾਰਜ ਵਜੋਂ ਰਾਣਾ ਗੁਰਜੀਤ ਦਿਖਦੇ ਨੇ, ਪ੍ਰਗਟ ਸਿੰਘ ਪੂਰੇ ਸਮੇਂ ਸਰਗਰਮ ਰਹਿੰਦੇ ਨੇ। ਸੋ ਇਹ ਗਰੁੱਪ ਜਿਹੜਾ ਸੀ, ਇਸ ਗਰੁੱਪ ਨੇ ਇਹ ਕਿਹਾ ਕਿ ਜੇ ਜਿੱਤੇ ਤਾਂ ਸਿਹਰਾ ਸਾਡੇ ਸਿਰ। ਸ਼ਾਇਦ ਇਹਨਾਂ ਚੋਂ ਇਹ ਪ੍ਰਧਾਨ ਪ੍ਰਧੂਨ ਦੇਖ ਰਹੇ ਹੋਣ ਕਿ ਲੈ ਵੀ ਆਪਾਂ ਸੀਟ ਕੱਢ ਲਈਏ ਤੇ ਆਪਣੇ ਹੱਥ ਪ੍ਰਧਾਨਗੀ ਵਗੈਰਾ ਆ ਜੂਗੀ, ਸਾਰੀ ਕਾਂਗਰਸ ਆਪਣੇ ਹੱਥ ਆ ਜੂਗੀ। ਉਹ ਤਾਂ ਗੇਮ ਗਈ ਉਲਟ। ਸੋ ਇਸੇ ਲਈ ਫਿਰ ਚਰਚਾ ਚੱਲੀ ਕਿ ਹੁਣ ਜੇ ਇਹ ਇੱਕ ਧੜੇ ਦੇ ਹੱਥ ਕੁਝ ਨਹੀਂ ਆ ਰਿਹਾ ਤਾਂ ਦੂਏ ਧੜੇ ਦੇ ਹੱਥ ਕੁਝ ਰਹੂਗਾ। ਅਗਲੇ ਕਹਿਣਗੇ ਜੀ ਭਾਰਤ ਭੂਸ਼ਣ ਆਸ਼ੂ ਨੇ ਖੁਦੇ ਸਾਨੂੰ ਆਉਣ ਨਹੀਂ ਦਿੱਤਾ, ਜੇ ਰਾਜਾ ਵੜਿੰਗ ਨੂੰ ਆਉਣ ਦਿੰਦਾ, ਪ੍ਰਤਾਪ ਬਾਜਵਾ ਨੂੰ ਆਉਣ ਦਿੰਦਾ, ਫਿਰ ਅਸੀਂ ਜਿੱਤ ਲੈਂਦੇ। ਅਗਲੇ ਤਾਂ ਇਹ ਕਹਿਣ ਦੀ ਕੋਸ਼ਿਸ਼ ਕਰਨਗੇ। ਪਰ ਬਤੌਰ ਪ੍ਰਧਾਨ ਕੀ ਰਾਜਾ ਵੜਿੰਗ ਨੇ ਇਸ ਏਕੇ ਦੀ ਕੋਸ਼ਿਸ਼ ਕੀਤੀ? ਕਿ ਪ੍ਰਤਾਪ ਬਾਜਵਾ ਜਿਹੜੇ ਪੰਜਾਬ ਦੇ ਆਪਣੇ ਆਪ ਨੂੰ ਵੀਹ ਸੌ ਸਤਾਈ ਚ ਆਪੇ ਮੁੱਖ ਮੰਤਰੀ ਮੰਨੀ ਬੈਠੇ ਨੇ, ਉਹਨਾਂ ਨੇ ਕੋਈ ਕੋਸ਼ਿਸ਼ ਕੀਤੀ? ਜੇ ਕੋਸ਼ਿਸ਼ ਕੀਤੀ ਤਾਂ ਬੂਰ ਨਹੀਂ ਪਿਆ ਕਿ ਹਾਈ ਕਮਾਂਡ ਨੂੰ ਸੂਚਿਤ ਕਰਾਤਾ ਸੀ ਕਿ ਭੁਪੇਸ਼ ਬਘੇਲ ਇਸ ਮਾਮ ਜਿਹੜੇ ਪੰਜਾਬ ਕਾਂਗਰਸ ਮਾਮਲੇ ਦੇ ਇੰਚਾਰਜ ਨੇ, ਉਹ ਇਹਨਾਂ ਮਾਮਲਿਆਂ ਤੋਂ ਜਾਣੂ ਨੇ? ਸੋ ਜਾਂ ਭੁਪੇਸ਼ ਬਘੇਲ ਵੀ ਆਪਣੇ ਆਪ ਨੂੰ ਕਹਿਣਗੇ ਵੀ ਇਹ ਨਹੀਂ ਸੰਭਲਦੇ ਤਾਂ ਮੈਂ ਨਹੀਂ ਸੰਭਾਲਣੇ, ਮੈਂ ਛੱਡ ਚੱਲਿਆ। ਕਿਉਂਕਿ ਉਹ ਕਹਿੰਦੇ ਜਿਹੋ ਜਿਹੇ ਮਤਲਬ ਕਾਂਗਰਸ ਨਾਲ ਜੁੜੇ ਹੋਏ ਨੇ, ਉਹ ਕਹਿੰਦੇ ਕਿ ਉਹ ਵਿਅਕਤੀ ਵਿਸ਼ੇਸ਼ ਨਾਲ ਨਹੀਂ ਜੁੜਦੇ, ਉਹ ਆਪਣੀ ਪਾਰਟੀ ਨਾਲ ਹੀ ਜੁੜੇ ਰਹਿੰਦੇ ਨੇ। ਸੋ ਇਸ ਲਈ ਪਾਰਟੀ ਦੇ ਨਾਤੇ ਫਿਰ ਉਹ ਸਾਰਿਆਂ ਦਾ ਰਿਪੋਰਟ ਕਾਰਡ ਜਦੋਂ ਪੇਸ਼ ਕਰਨਗੇ, ਫਿਰ ਕਹਿੰਦੇ ਜੀ ਤੈਅ ਆ ਕਿ ਵੀ ਪੰਜਾਬ ਕਾਂਗਰਸ ਨੂੰ ਨਵਾਂ ਪ੍ਰਧਾਨ ਮਿਲੇਗਾ ਹੀ ਮਿਲੇਗਾ। ਹੁਣ ਉਹ ਕੌਣ? ਜੇ ਰਾਜਾ ਵੜਿੰਗ ਨਹੀਂ ਤਾਂ ਫਿਰ ਕੌਣ ਬਣੇਗਾ? ਕਿਹੜਾ ਖੇਮਾ? ਸਵਾਲ ਖੇਮਿਆਂ ਨੂੰ ਇਕਜੁੱਟ ਕਰਨ ਦਾ ਕਾਂਗਰਸ ਦੇ ਅੰਦਰ ਕਹਿੰਦੇ, ਪਰ ਇੱਕ ਨਵਾਂ ਖੇਮਾ ਵੀ ਖੜਾ ਹੋ ਸਕਦਾ ਹੈ। ਸੋ ਇੱਕ ਹੋਰ ਨਵਾਂ ਧੜਾ ਜਨਮ ਲੈ ਸਕਦਾ। ਪਰ ਰਾਜਾ ਵੜਿੰਗ ਦੀ ਪ੍ਰਧਾਨਗੀ ਅੱਜ ਨਹੀਂ ਤਾਂ ਕੱਲ੍ਹ ਨੂੰ। ਹਾਂ, ਕਾਂਗਰਸ 'ਚ ਕੋਈ ਕੰਮ ਤੁਰੰਤ ਨਹੀਂ ਹੁੰਦਾ, ਕਹਿੰਦੇ ਲਟਕਾ ਲਟਕਾ ਕੇ ਕਰਦੇ ਨੇ। ਸੋ ਇਸ ਲਈ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਹੋ ਸਕਦਾ ਵੀਹ ਸੌ ਪੱਚੀ ਲੰਘਾਏ ਲੈਣ, ਛੱਬੀ 'ਚ ਜਾ ਕੇ ਹੋਵੇ, ਚਲੋ ਨਵਾਂ ਪ੍ਰਧਾਨ, ਪਰ ਉਹ ਤੋਂ ਪਹਿਲਾਂ ਤਿਆਰੀਆਂ ਵੇਰੇ ਸ਼ੁਰੂ ਕਰਨੀਆਂ ਪੈਣਗੀਆਂ। ਤੇ ਫਿਰ ਵਿਰੋਧੀ ਧਿਰ ਦੇ ਲੀਡਰ ਵਜੋਂ ਕਹਿੰਦੇ ਪ੍ਰਤਾਪ ਬਾਜਵਾ ਦੀ ਕੁਰਸੀ ਅਜੇ ਬਚੀ ਰਹਿ ਸਕਦੀ ਹੈ, ਉਹਨਾਂ ਦੀ ਕੁਰਸੀ ਦਾ ਬਚਾਅ ਹੋ ਸਕਦਾ। ਪਰ ਜੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਜਾਂ ਭੁਪੇਸ਼ ਬਘੇਲ ਆਪਣੀ ਕੁਰਸੀ ਬਚਾਉਣਾ ਵੀ ਚਾਹੁੰਦੇ ਹੋਣ ਤਾਂ ਭਾਰਤ ਭੂਸ਼ਣ ਆਸ਼ੂ ਨੇ ਇੱਕ ਵੱਡਾ ਦਾਅ ਖੇਡ ਕੇ ਉਹਨਾਂ ਨੂੰ ਮੈਦਾਨ 'ਚ ਲਿਆਂਦਾ।
ਭਾਰਤ ਭੂਸ਼ਣ ਆਸ਼ੂ ਨੇ ਚੋਣ ਆਪਣੀ ਮਰਜ਼ੀ ਨਾਲ ਲੜੀ, ਆਪਣੇ ਤਰੀਕੇ ਨਾਲ ਲੜੀ। ਹੋ ਸਕਦਾ ਕਿ ਟਿਕਟ ਇਸ ਸ਼ਰਤ ਲਈ ਹੋਵੇ ਕਿ ਜੇ ਮੈਨੂੰ ਲੜਾਉਣਾ ਜੀ ਤਾਂ ਸ਼ਰਤਾਂ ਮੇਰੀਆਂ ਨੇ। ਇਸੇ ਲਈ ਫਿਰ ਉਹਨਾਂ ਨੇ ਜ਼ਿੰਮੇਵਾਰੀ ਵੀ ਅੱਗੇ ਵੱਧ ਕੇ ਕਬੂਲੀ ਕਿ ਹਾਰ ਦੀ ਜ਼ਿੰਮੇਵਾਰੀ ਮੇਰੀ ਹੈ ਜੀ, ਮੈਂ ਵਰਕਿੰਗ ਪ੍ਰਧਾਨ ਦੇ ਨਾਤੇ ਅਸਤੀਫਾ ਦਿੰਦਾ। ਹੁਣ ਜੇ ਵਰਕਿੰਗ ਪ੍ਰਧਾਨ ਦੇ ਨਾਤੇ ਤੇ ਉਮੀਦਵਾਰ ਦੇ ਨਾਤੇ ਤੁਸੀਂ ਆਪਣੀ ਹਾਰ ਕਬੂਲਦੇ ਹੋ, ਫਿਰ ਇਹ ਹਾਰ ਬਤੌਰ ਪ੍ਰਧਾਨ ਪ੍ਰਧਾਨ ਨੂੰ ਵੀ ਕਬੂਲਣੀ ਪੈਣੀ ਹੈ, ਬਤੌਰ ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਬਾਜਵਾ ਨੂੰ ਵੀ ਕਬੂਲਣੀ ਪੈਣੀ ਹੈ, ਬਤੌਰ ਪੰਜਾਬ ਮਾਮਲੇ ਦੇ ਇੰਚਾਰਜ ਭੂਪੇਸ਼ ਬਘੇਲ ਨੂੰ ਵੀ ਕਬੂਲਣੀ ਪੈਣੀ ਹੈ। ਸੋ ਜੀ ਹੁਣ ਉਹ ਕਬੂਲਣਗੇ ਕਿ ਨਹੀਂ, ਸਵਾਲ ਤਾਂ ਇੱਥੇ ਆ ਕੇ ਖੜਾ ਹੋ ਗਿਆ। ਚਲੋ, ਇਸ ਤੋਂ ਬਾਅਦ ਤੀਜਾ ਨੰਬਰ ਬੀਜੇਪੀ ਦਾ ਸੀ। ਜੇ ਪਹਿਲੇ ਤੇ ਆਮ ਆਦਮੀ ਪਾਰਟੀ ਰਹੀ, ਦੂਜੇ ਤੇ ਕਾਂਗਰਸ ਆਈ ਤੇ ਤੀਜੇ ਤੇ ਬੀਜੇਪੀ ਆਈ। ਹੁਣ ਬੀਜੇਪੀ ਆਪਣੀ ਵੋਟ ਵੱਧਦੀ ਵੀ ਦੇਖਦੀ ਹੈ, ਉਹਨੂੰ ਲੱਗਦਾ ਕਿ ਸਾਡੀ ਵੋਟ ਤਾਂ ਠੀਕ ਠਾਕ ਰਹਿ ਗਈ, ਪਰ ਸੱਚਾਈ ਇਹ ਵੀ ਹੈ ਕਿ ਬੀਜੇਪੀ ਨੂੰ ਜਿਹੋ ਜਿਹਾ ਲੱਗਦਾ ਸੀ ਕਿ ਸ਼ਹਿਰ 'ਚ ਸਾਨੂੰ ਹੁੰਗਾਰਾ ਮਿਲੂਗਾ, ਉਹ ਵੀ ਲੁਧਿਆਣੇ ਵਰਗੇ ਸ਼ਹਿਰ 'ਚ ਜਿਹੜੀ ਹਿੰਦੂ ਭਾਈਚਾਰੇ ਵਾਲੀ ਸੀਟ ਮੰਨੀ ਜਾਂਦੀ ਆ, ਵਪਾਰੀ ਵਰਗ ਵਾਲੀ ਸੀਟ ਮੰਨੀ ਜਾਂਦੀ ਆ, ਪੂਰੀ ਸੌ ਫੀਸਦ ਦੀ ਸ਼ਹਿਰੀ ਵਰਗ ਵਾਲੀ ਸੀਟ ਮੰਨੀ ਜਾਂਦੀ ਆ, ਜੇ ਉੱਥੇ ਵੀ ਬੀਜੇਪੀ ਤੀਜੇ ਨੰਬਰ ਤੇ ਆਉਂਦੀ ਆ ਤੇ ਫਿਰ ਕਹਿੰਦੇ ਬੀਜੇਪੀ ਲਈ ਫਿਕਰ ਵੀ ਹੈਗਾ। ਹੁਣ ਇਸ ਫਿਕਰ ਦੇ ਵਿੱਚ ਪ੍ਰਧਾਨ ਮਸਾਂ ਐਕਟਿਵ ਹੋਏ ਨੇ ਉਹਨਾਂ ਦੇ ਸੁਨੀਲ ਜਾਖੜ, ਕਿ ਫਿਰ ਉਹਨਾਂ ਦੇ ਉਹਨਾਂ ਦੇ ਲਈ ਕੋਈ ਮੁਸ਼ਕਲ ਖੜੀ ਹੋ ਸਕਦੀ ਆ, ਜਾਂ ਰਵਨੀਤ ਬਿੱਟੂ ਦੀ ਜਵਾਬਦੇਹੀ ਵਧੂਗੀ ਕਿ ਭਈ ਤੇਰਾ ਲੁਧਿਆਣਾ ਤੂੰ ਆਪ ਵੀ ਹਾਰਿਆ, ਉਹਦੇ ਬਾਵਜੂਦ ਤੈਨੂੰ ਅਸੀਂ ਰਾਜ ਸਭਾ ਲਿਜਾ ਕੇ ਰਾਜਸਥਾਨ ਤੋਂ ਮੰਤਰੀ ਵੀ ਬਣਾ ਲਿਆ, ਤੇ ਤੂੰ ਤਾਂ ਹੁਣ ਵੀ ਲੁਧਿਆਣੇ 'ਚ ਮਜ਼ਬੂਤ ਨਹੀਂ ਹੋਇਆ, ਤੂੰ ਤਾਂ ਆਪਣੀ ਜਿੰਨੀ ਵੋਟ ਵੀ ਨਹੀਂ ਪਵਾ ਸਕਿਆ। ਜੇ ਆਪਣੇ ਜਿੰਨੀ ਵੋਟ ਪਵਾ ਜਾਂਦੇ ਤਾਂ ਜਿੱਤ ਗਈ ਸੀ ਭਾਰਤੀ ਜਨਤਾ ਪਾਰਟੀ। ਇਸ ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ਰਾਜਾ ਵੜਿੰਗ ਔਰ ਰਵਨੀਤ ਬਿੱਟੂ 'ਚ ਮੁਕਾਬਲਾ ਸੀ, ਤਦ ਇਸ ਲੁਧਿਆਣਾ ਪੱਛਮੀ ਤੋਂ ਅਠਾਰਾਂ ਹਜ਼ਾਰ ਦੇ ਕਰੀਬ ਲੀਡ ਸੀ ਰਵਨੀਤ ਬਿੱਟੂ ਦੀ। ਤੇ ਇਸ ਲਈ ਕਹਿੰਦੇ ਕਿ ਸਵਾਲ ਰਵਨੀਤ ਬਿੱਟੂ ਤੇ ਵੀ ਆਉਣਾ। ਪਰ ਸਭ ਤੋਂ ਵੱਧ ਜਿਹੜੀ ਚਰਚਾ ਹੈ ਜੀ, ਉਹ ਹੈ ਚੌਥੇ ਨੰਬਰ ਤੇ ਆਈ ਸ਼੍ਰੋਮਣੀ akali dal ਦੀ। ਸ਼੍ਰੋਮਣੀ akali dal ਪਿਛਲੀ ਵਾਰ ਜਿੰਨਾ ਅੰਕੜਾ ਵੀ ਦੁਹਰਾ ਨਹੀਂ ਸਕਿਆ, ਦਸ ਹਜ਼ਾਰ ਵੀਹ ਸੌ ਬਾਈ ਦੇ ਵਿੱਚ ਦਸ ਹਜ਼ਾਰ ਦੇ ਕਰੀਬ ਵੋਟ ਲੈ ਗਏ ਸੀ ਇੱਥੋਂ ਮਹੇਸ਼ਿੰਦਰ ਗਰੇਵਾਲ, ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਬਿਆਸੀ ਸੌ ਤੇ ਰਹਿ ਗਏ। ਬੇਸ਼ੱਕ ਇਹਦਾ ਇੱਕ ਕਾਰਨ ਇਹ ਵੀ ਹੈ ਕਿ ਵੀਹ ਸੌ ਬਾਈ ਦੇ ਮੁਕਾਬਲੇ ਤੇਰਾਂ ਪਰਸੈਂਟ ਵੋਟ ਘੱਟ ਪਈ ਹੈ, ਪਰ akali dal ਨੂੰ ਆਸ ਸੀ ਕਿ ਇੱਥੇ ਜਿਹੜਾ ਬਾਈ ਤੇਈ ਪਰਸੈਂਟ ਸਿੱਖ ਭਾਈਚਾਰਾ ਵੱਸਦਾ, ਉਹ 'ਚੋਂ ਬਹੁ ਗਿਣਤੀ ਸਾਨੂੰ ਆ ਜਾਏਗਾ ਤੇ ਉਹ ਤੋਂ ਬਿਨਾਂ ਜਿਹੜੀ ਹੋਰ ਵੋਟ ਹੈ ਸਾਡੇ ਨਾਲ ਸੰਪਰਕ ਵਾਲੀ ਉਹ ਵੀ ਆ ਜਾਏਗੀ, ਪਰ akali dal ਦੀ ਮਿਹਨਤ ਨੂੰ ਫਲ ਨਹੀਂ ਲੱਗਿਆ। ਹੁਣ ਇਸੇ ਲਈ akali dal ਦੇ ਇਸ ਨਤੀਜੇ ਤੇ, ਜਿਹੜਾ ਕਿ ਚਾਰ ਉਮੀਦਵਾਰ ਹੀ ਕੇਂਦਰ ਸੀ ਚੌਦਾਂ ਦੇ ਵਿੱਚੋਂ, ਦਸ ਤਾਂ ਪਿਛਲਿਆਂ ਦੀ ਫੱਟੀ ਉਹ ਪੋਚੀ ਗਈ ਨਾ, ਤੇ ਜਿਹੜੇ ਇਹ ਚਾਰ ਸੀ ਉਹਨਾਂ ਚੋਂ ਵੀ ਤਿੰਨਾਂ ਦੀ ਹੀ ਇੱਕ ਜਿੱਤ ਗਿਆ ਤੇ ਦੋ ਦੂਜੇ ਔਰ ਤੀਜੇ ਵਾਲੇ ਦੀ ਜ਼ਮਾਨਤ ਬਚੀ ਹੈ। ਬਿਆਸੀ ਸੌ ਲੈ ਕੇ ਵੀ ਹੈਂ ਸ਼੍ਰੋਮਣੀ akali dal ਦਾ ਉਮੀਦਵਾਰ ਆਪਣੀ ਜ਼ਮਾਨਤ ਨਹੀਂ ਬਚਾ ਸਕਿਆ। ਸੋ ਇਸ ਲਈ ਫਿਰ ਅੱਜ ਮੌਕਾ ਮਿਲਿਆ, bhagwant mann ਨੇ ਫਿਰ ਹੈਂ ਜਸ਼ਨ ਮਨਾਉਂਦਿਆਂ, ਰੋਡ ਸ਼ੋਅ ਕਰਦਿਆਂ ਲੁਧਿਆਣੇ 'ਚ ਤੰਜ ਵੀ ਕੱਸਤਾ ਵੀ akali dal ਤਾਂ ਕੋਈ ਹੋਰ ਕੰਮ ਕਰ ਲਵੇ, ਹੁਣ ਚੋਣਾਂ ਲੜਨੀਆਂ ਬੰਦ ਕਰ ਦੇਵੇ।
ਪਰ ਜਿੱਥੋਂ ਤੱਕ ਖੇਤਰੀ ਪਾਰਟੀ ਦਾ ਸਵਾਲ ਹੈ, ਉਸ ਪਹਿਲੂ ਤੇ ਗੌਰ ਕਰਨੀ ਬਣਦੀ ਹੈ ਕਿ ਜੇ akali dal ਇਸੇ ਤਰ੍ਹਾਂ ਨਿਗਾਰ ਵੱਲ ਜਾਂਦਾ ਰਿਹਾ, ਫਿਰ ਆਉਂਦੇ ਦਿਨ ਹੋਰ ਭਾਰੀ, ਹੋਰ ਮੁਸ਼ਕਲ ਹੋ ਸਕਦੇ ਨੇ। ਸੋ ਸ਼੍ਰੋਮਣੀ akali dal ਨੂੰ ਵੀ ਇੱਕ ਵਾਰ ਸਿਰੇ ਤੋਂ ਮੰਥਨ ਦੀ ਲੋੜ ਹੈ। ਆਮ ਆਦਮੀ ਪਾਰਟੀ ਦੀ ਜਿੱਤ ਹੈ, ਪਰ ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਜਿੱਤ ਕਿਵੇਂ ਆਈ ਹੈ। ਦੂਜਿਆਂ ਦੀਆਂ ਨਲਾਇਕੀਆਂ ਤੇ ਸਾਰੀਆਂ ਸ਼ਕਤੀਆਂ ਇਹ ਦਾਅ ਤੇ ਲਾ ਕੇ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਜਿੱਤ ਆਈ ਹੈ। ਵੀਹ ਸੌ ਸਤਾਈ ਆਮ ਆਦਮੀ ਪਾਰਟੀ ਨੂੰ ਪਤਾ ਹੈ, ਕਿਸਾਨ ਨਹੀਂ। ਅੱਜ ਕੱਲ੍ਹ ਰੀਲਾਂ ਬਣਾਉਣ ਵਾਲੇ ਖੂਬ ਚਰਚਾ 'ਚ ਰਹਿੰਦੇ ਨੇ। ਸੋਸ਼ਲ ਮੀਡੀਆ ਤੇ ਰੀਲਾਂ ਇੱਕ ਬਿਮਾਰੀ ਨੇ, ਜਿਹਨੂੰ ਦੇਖਣ ਦੀ ਲੱਗੀ ਉਹਦੇ ਲਈ ਵੀ ਤੇ ਜਿਹਨੂੰ ਬਣਾਉਣ ਦੀ ਲੱਗੀ ਉਹਦੇ ਲਈ ਵੀ। ਪਰ ਆਮ ਲੋਕ ਦੇਸ਼ ਨੂੰ ਲੈ ਕੇ, ਦੇਸ਼ ਦੀ ਸਥਿਤੀ ਨੂੰ ਲੈ ਕੇ, ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੇ ਸੂਬੇ ਨੂੰ ਲੈ ਕੇ, ਮੁਲਕ ਨੂੰ ਲੈ ਕੇ ਜਿਹੜੇ ਲੋਕ ਫਿਕਰਮੰਦ ਨੇ, ਆਹ ਰੀਲ ਬਣਾਉਣ ਵਾਲੇ ਆਗੂਆਂ ਤੋਂ ਬਹੁਤ ਦੁਖੀ ਨੇ। ਮਤਲਬ ਜਿਨ੍ਹਾਂ ਲੋਕਾਂ ਨੇ ਤਾਂ ਕਾਰੋਬਾਰ ਕਰ ਲਿਆ, ਧੰਦਾ ਕਰ ਲਿਆ, ਬੇਸ਼ਰਮੀ ਤੇ ਆ ਗਏ, ਉਹ ਤਾਂ ਇੱਕ ਪਾਸੇ, ਪਰ ਰਾਜਨੀਤਿਕ ਲੀਡਰ ਜਦੋਂ ਰੀਲਾਂ ਬਣਾਉਂਦੇ ਨੇ, ਔਰ ਉਹ ਵੀ ਇਹੋ ਜਿਹੀਆਂ ਥਾਵਾਂ ਜਿੱਥੇ ਚੰਗਾ ਨਹੀਂ ਲੱਗਦਾ ਕਿ ਤੁਹਾਡੀਆਂ ਰੀਲਾਂ ਸਾਹਮਣੇ ਆਉਣ, ਉੱਥੋਂ ਵੀ ਉਹੋ ਜਿਹੀਆਂ ਰੀਲਾਂ ਨਿਕਲ ਕੇ ਆਉਂਦੀਆਂ ਨੇ, ਤੇ ਫਿਰ ਸਵਾਲ ਤਾਂ ਉੱਠਣਗੇ। ਮਤਲਬ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਉਹਨਾਂ ਦੇ ਕੈਬਨਿਟ ਦੇ ਮੰਤਰੀਆਂ ਤੱਕ, ਉਹਨਾਂ ਦੀਆਂ ਕਈ ਅਜਿਹੇ ਥਾਵਾਂ ਤੇ, ਚਾਹੇ ਅਹਿਮਦਾਬਾਦ ਮਤਲਬ ਹਵਾਈ ਹਾਦਸਾ, ਚਾਹੇ ਉਸ ਤੋਂ ਪਹਿਲਾਂ ਇੱਕ ਰੇਲ ਹਾਦਸਾ, ਸੋ ਚਾਹੇ ਹਵਾਬਾਜ਼ੀ ਮੰਤਰੀ ਤੇ ਚਾਹੇ ਰੇਲ ਮੰਤਰੀ ਤੇ ਚਾਹੇ ਖੁਦ ਪ੍ਰਧਾਨ ਮੰਤਰੀ, ਸੋ ਉਹਨਾਂ ਦੀਆਂ ਰੀਲਾਂ ਖੂਬ ਚਰਚਾ 'ਚ ਰਹਿੰਦੀਆਂ, ਫੋਟੋਆਂ ਵਾਲਿਆਂ ਦੇ ਐਂਗਲ ਖੂਬ ਚਰਚਾ 'ਚ ਰਹਿੰਦੇ ਨੇ। ਸੋ ਮੈਂ ਕਾਲਮ ਪੜ੍ਹ ਰਿਹਾ ਸੀ ਅਨਿਲ ਜੈਨ ਦਾ ਤੇ ਮੈਨੂੰ ਲੱਗਿਆ ਕਿ ਮੈਂ ਅਕਸਰ ਉਹਨਾਂ ਦਾ ਪਾਠਕ ਹਾਂ ਤੇ ਮੈਂ ਕਾਲਮ ਦੇਖਿਆ ਤੇ ਮੈਨੂੰ ਲੱਗਿਆ ਕਿ ਗੱਲ ਕਰਨੀ ਬਣਦੀ ਹੈ। ਉਹਨਾਂ ਨੇ ਇੱਕ ਹਿੱਸਾ ਲਿਖਿਆ ਉਹ 'ਚ, ਰੀਲਾਂ ਵਾਲੇ ਮੰਤਰੀਆਂ ਨਾਲ ਨਾਰਾਜ਼ਗੀ। ਕਹਿੰਦੇ ਜੀ ਪਤਾ ਨਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਆਗੂਆਂ ਨੇ ਇਹ ਮਹਿਸੂਸ ਕੀਤਾ ਜਾਂ ਨਹੀਂ ਕੀਤਾ, ਪਰ ਕਿਸੇ ਵੀ ਹਾਦਸੇ ਮੌਕੇ ਪਹੁੰਚ ਕੇ ਰੀਲਾਂ ਬਣਾਉਣ ਵਾਲੇ ਮੰਤਰੀਆਂ ਵਿਰੁੱਧ ਲੋਕਾਂ ਦੀ ਨਾਰਾਜ਼ਗੀ ਲਗਾਤਾਰ ਵਧ ਰਹੀ ਹੈ। ਲੋਕ ਸੋਸ਼ਲ ਮੀਡੀਆ ਉੱਤੇ ਇਸ ਨੂੰ ਠੀਕ ਨਹੀਂ ਮੰਨਦੇ। ਉਹ ਚਾਹੁੰਦੇ ਹਨ ਕਿ ਮੰਤਰੀ ਫੈਸਲਾਕੁਨ ਕਾਰਵਾਈ ਕਰਨ, ਨਾ ਕਿ ਰੀਲਾਂ ਬਣਾਉਣ ਦਾ ਕੰਮ ਕਰਨ। ਲੋਕ ਉਹਨਾਂ ਦੀਆਂ ਰੀਲਾਂ ਨਹੀਂ ਦੇਖਣਾ ਚਾਹੁੰਦੇ। ਭਾਜਪਾ ਸਮਰਥਕ ਵੀ ਇਸ ਨੂੰ ਲੈ ਕੇ ਰੋਸਾ ਪ੍ਰਗਟਾਉਂਦੇ ਨੇ ਕਿ ਚੰਗਾ ਨਹੀਂ, ਉਹ ਵੀ ਆਲੋਚਨਾ ਕਰਦੇ ਨੇ ਕਿ ਇਹ ਠੀਕ ਨਹੀਂ ਲੱਗਦਾ। ਜਾਂ ਕਈ ਵਾਰ ਭਾਜਪਾ ਦੇ ਲੀਡਰਾਂ ਨੂੰ, ਵਰਕਰਾਂ ਨੂੰ ਵੀ ਇਹਦੇ ਕਾਰਨ ਮਜ਼ਾਕ ਦਾ ਪਾਤਰ ਬਣਨਾ ਪੈਂਦਾ ਆਪਣੇ ਲੀਡਰਾਂ ਦੀਆਂ ਰੀਲਾਂ ਕਰਕੇ। ਕਹਿੰਦੇ ਇਸ ਸਮੇਂ ਸ਼ਹਿਰੀ ਹਵਾਬਾਜ਼ੀ ਮੰਤਰੀ ਰਾਮ ਮੋਹਨ ਨਾਇਡੂ ਨਿਸ਼ਾਨੇ ਉੱਤੇ ਹਨ। ਜਦੋਂ ਅਹਿਮਦਾਬਾਦ ਵਿੱਚ ਜਹਾਜ਼ ਹਾਦਸੇ ਵਾਲੀ ਥਾਂ ਤੇ ਗਏ ਤਾਂ ਉਹਨਾਂ ਦੀ ਇੱਕ ਰੀਲ ਬਣਾਈ ਗਈ ਤੇ ਉਹ ਰੀਲ ਕਾਫੀ ਚਰਚਾ ਵਿੱਚ ਹੈ, ਜਿਹਨੂੰ ਲੈ ਕੇ ਉਹਨਾਂ ਦੀ ਖੂਬ ਆਲੋਚਨਾ ਹੋ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਦੀਆਂ ਰੀਲਾਂ ਵੀ ਵਾਇਰਲ ਵੀ ਹੋ ਰਹੀਆਂ ਨੇ ਤੇ ਆਲੋਚਨਾ ਦਾ ਕੇਂਦਰ ਵੀ ਬਣ ਰਹੀਆਂ ਨੇ। ਇਸ ਤੋਂ ਪਹਿਲਾਂ ਇਸੇ ਤਰ੍ਹਾਂ ਰੇਲ ਮੰਤਰੀ ਕਹਿੰਦੇ ਅਸ਼ਵਨੀ ਵੈਸ਼ਨਵ ਦੀ ਵੀ ਨਿਸ਼ਾਨੇ ਤੇ ਆ ਗਏ ਸੀ, ਜਦੋਂ ਉਹਨਾਂ ਨੇ ਜਿਹੜਾ ਬਾਲਾਸੋਰ ਰੇਲ ਹਾਦਸਾ ਹੋਇਆ ਜਿਸ 'ਚ ਦੋ ਸੌ ਸਤਾਨਵੇਂ ਲੋਕ ਮਾਰੇ ਗਏ ਸੀ, ਉੱਥੇ ਜਾ ਕੇ ਰੀਲ ਬਣਾਤੀ।
ਤੇ ਉਹ ਉਹ ਕਹਿੰਦੇ ਜੀ ਇਹੀ ਜਿਹੀ ਥਾਂ ਤੇ ਰੀਲ ਬਣਾਉਣ ਨੂੰ ਲੈ ਕੇ ਲੋਕਾਂ ਨੂੰ ਰੋਸਾ ਆਇਆ। ਹੁਣ ਹਵਾਈ ਹਾਦਸਾ, ਉਹ 'ਚ ਵੀ ਦੋ ਸੌ ਪਝੱਤਰ ਲੋਕ ਮਾਰੇ ਗਏ, ਉੱਥੇ ਵੀ ਹਵਾਬਾਜ਼ੀ ਮੰਤਰੀ ਤੇ ਪ੍ਰਧਾਨ ਮੰਤਰੀ ਰੀਲਾਂ ਬਣਾ ਰਹੇ ਨੇ। ਮੈਂ ਕਹਿੰਦਾ ਠੀਕ ਹੈ, ਤੁਹਾਡੇ ਨਾਲ ਟੀਮ ਹੈਗੀ ਜਾਂ ਕੁਛ ਹੈਗੀ, ਤੁਸੀਂ ਰੋਕ ਸਕਦੇ ਹੋ, ਇਹੋ ਜਿਹੀਆਂ ਟੀਮਾਂ ਪ੍ਰਧਾਨ ਮੰਤਰੀ ਦੇ ਨਾਲ ਅੱਗੇ ਕਿਉਂ ਜਾਣ? ਪਰ ਜੇ ਆਪ ਹੀ ਸ਼ੌਂਕ ਹੈ ਸਾਨੂੰ ਕਿ ਕੈਮਰੇ 'ਚ ਕੋਈ ਹੋਰ ਨਹੀਂ ਆਉਣਾ ਚਾਹੀਦਾ, ਪਿੱਛੇ ਕਰ ਦਿਓ, ਐਂਗਲ ਵੀ ਸਮਝਾ ਕੇ ਖੜਨਾ ਹੈ, ਉਹ ਸਾਰਾ ਕੁਝ ਕਰਾਉਣਾ, ਤੇ ਫਿਰ ਤੁਸੀਂ ਇਹ ਵੀ ਭੁੱਲ ਜਾਂਦੇ ਹੋ ਕਿ ਇਹ ਮੌਕਾ ਅਜਿਹਾ ਹੈ ਜਿੱਥੇ ਰੀਲਾਂ ਬਣਾਉਣਾ। ਸੋ ਹਵਾਬਾਜ਼ੀ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੀਆਂ ਅਹਿਮਦਾਬਾਦ ਵਾਲੇ ਉਸ ਹਵਾਈ ਹਾਦਸੇ ਦੇ ਮੌਕੇ ਦੀਆਂ ਰੀਲਾਂ ਖੂਬ ਚਰਚਾ 'ਚ ਨੇ ਤੇ ਵਿਵਾਦਾਂ 'ਚ ਨੇ। ਦੋ ਸੌ ਪਝੱਤਰ ਲੋਕ ਉੱਥੇ ਮਾਰੇ ਗਏ। ਇਸ ਤਰ੍ਹਾਂ ਰੇਲ ਮੰਤਰੀ ਦੀ ਜਿੱਥੇ ਦੋ ਸੌ ਸਤਾਨਵੇਂ ਬੰਦੇ ਮਾਰੇ ਗਏ ਹੋਣ ਤੇ ਉੱਥੇ ਤੁਸੀਂ ਰੀਲਾਂ ਬਣਾਉਂਦੇ ਫਿਰ ਤਿੰਨ ਸੌ ਬੰਦਾ ਮਾਰਿਆ ਗਿਆ ਹੋਵੇ ਜਿੱਥੇ। ਸੋ ਇਸ ਲਈ ਇਹ ਪਹਿਲੂ ਖੂਬ ਚਰਚਾ 'ਚ ਹੈ। ਤੇ ਇਸ ਦੇ ਉਲਟ ਅਹਿਮ ਪੱਖ ਤਾਂ ਇਹ ਹੈ ਕਿ ਤੁਹਾਨੂੰ ਰੀਲਾਂ ਬਣਾਉਣੀਆਂ ਤਾਂ ਯਾਦ ਨੇ, ਪਰ ਜਵਾਬਦੇਹੀ ਕਿਸੇ ਦੀ ਨਹੀਂ, ਜ਼ਿੰਮੇਵਾਰੀ ਕਿਸੇ ਦੀ ਨਹੀਂ। ਜੇ ਰੇਲ ਹਾਦਸਾ ਹੈ, ਉੱਥੇ ਰੇਲ ਮੰਤਰੀ ਨੇ ਰੀਲ ਤਾਂ ਬਣਾਈ ਪਰ ਅਸਤੀਫਾ ਨਹੀਂ ਪੇਸ਼ ਕੀਤਾ। ਜੇ ਹਵਾਈ ਹਾਦਸਾ, ਹਵਾਬਾਜ਼ੀ ਮੰਤਰੀ ਨੇ ਰੀਲ ਤਾਂ ਬਣਾਈ ਪਰ ਅਸਤੀਫਾ ਨਹੀਂ ਪੇਸ਼ ਕੀਤਾ। ਪ੍ਰਧਾਨ ਮੰਤਰੀ ਨੇ ਰੀਲਾਂ ਤਾਂ ਬਣਾਈਆਂ ਪਰ ਅਫਸੋਸ ਪ੍ਰਗਟਾਉਣ ਦੇ ਨਾਲ ਨਾਲ ਆਪਣੇ ਅਸਤੀਫੇ ਦੀ ਪੇਸ਼ਕਸ਼ ਨਹੀਂ ਕੀਤੀ। ਪੇਸ਼ਕਸ਼ ਤਾਂ ਕਰ ਦੋ। ਤੁਸੀਂ ਤਾਂ ਪਹਿਲਗਾਮ ਹਮਲੇ ਦੀ ਅਜੇ ਤੱਕ ਕਿਸੇ ਨੇ ਜ਼ਿੰਮੇਵਾਰੀ ਲਈ ਗ੍ਰਹਿ ਮੰਤਰਾਲੇ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਨੇ, ਜਾਂ ਪਿਛਲਾ ਪੁਲਵਾਮਾ ਹਮਲਾ ਸਾਡੇ ਮੂਹਰੇ ਪਿਆ, ਅਜੇ ਤੱਕ ਕੋਈ ਤੱਥ ਨਹੀਂ ਸਾਹਮਣੇ ਆਏ ਕਿ ਕਿੱਥੋਂ ਆਇਆ ਸੀ ਉਹ ਵਿਸਫੋਟਕ ਸਮੱਗਰੀ, ਕਿਵੇਂ ਆਈ। ਸੋ ਇਸ ਲਈ ਇਹ ਸਾਰੇ ਸਵਾਲ ਉਸ ਸਮੇਂ ਹੋਰ ਵੱਡੇ ਹੋ ਜਾਂਦੇ ਨੇ ਜਦੋਂ ਲੋਕ ਤੁਹਾਡੀਆਂ ਰੀਲਾਂ ਦੇਖਦੇ ਨੇ ਤਾਂ ਧੋਖੇ ਹੁੰਦੇ ਨੇ। ਚਲੋ ਇੱਧਰ ਜਿਹੜੀ ਵਿਸ਼ਵ ਜੰਗ ਵਾਲਾ ਖਤਰਾ ਕੀ ਉਹ ਟਲ ਗਿਆ? ਜਿਵੇਂ ਭਾਰਤ ਔਰ ਪਾਕਿਸਤਾਨ ਦੀ ਜੰਗ ਦੇ ਵਿੱਚ ਪਹਿਲਾਂ ਹੀ ਐਲਾਨ ਕਰਨ ਲਈ ਟਰੰਪ ਸਾਹਮਣੇ ਆ ਗਏ ਸੀ, ਉਸੇ ਤਰ੍ਹਾਂ ਇਜ਼ਰਾਈਲ ਔਰ ਈਰਾਨ ਵਾਲੀ ਜੰਗ ਦੇ ਵਿੱਚ ਵੀ ਉਹ ਪਹਿਲਾਂ ਹੀ ਸਾਹਮਣੇ ਆ ਗਏ, ਕਹਿੰਦੇ ਆ ਚੱਕੋ ਜੀ, ਹੋ ਗਿਆ, ਬਾਰਾਂ ਘੰਟੇ 'ਚ ਹੋ ਜਾਣਾ, ਛੇ ਘੰਟੇ ਦਾ ਮੈਂ ਸਮਾਂ ਦਿੱਤਾ, ਮੈਂ ਤੁਰੰਤ ਪ੍ਰਭਾਵ ਤੋਂ ਕਹਿਣਾ ਹੈ। ਤੇ ਉਧਰ ਕਹਿੰਦੇ ਜੀ ਹੈਂ ਮਤਲਬ ਕਿ ਸੀਜ਼ ਫਾਇਰ ਤੋਂ ਬਾਅਦ ਵੀ ਜੀ ਕਹਿੰਦੇ ਜੀ ਇਜ਼ਰਾਈਲ ਕਹਿੰਦਾ ਈਰਾਨ ਨੇ ਹਮਲਾ ਕਰਤਾ। ਅਸਲ 'ਚ ਅਮਰੀਕੀ ਫੌਜਾਂ ਨੇ ਖੂਬ ਬੰਬਾਰੀ ਕੀਤੀ ਤੇ ਉਸ ਬੰਬਾਰੀ ਦੇ ਜਵਾਬ ਦੇ ਵਿੱਚ ਫਿਰ ਤੁਰਕੀ ਤੱਕ ਹੈ ਨਾ, ਅਮਰੀਕੀ ਕੈਂਪਾਂ ਤੱਕ ਈਰਾਨ ਪਹੁੰਚਿਆ ਤੇ ਟਕਰਾਅ ਵੱਧਦਾ ਨਜ਼ਰ ਆਇਆ। ਤੇ ਫਿਰ ਕਹਿੰਦੇ ਜੀ ਟਰੰਪ ਕਹਿੰਦਾ ਚੱਕੋ, ਮੈਂ ਸੀਜ਼ ਫਾਇਰ ਦਾ ਐਲਾਨ ਕਰਦਾ, ਦੋਵੇਂ ਮੰਨ ਗਏ, ਦੋਵਾਂ ਦੇ ਉੱਤੇ ਅੱਲਾ ਦਾ ਆਸ਼ੀਰਵਾਦ ਰਵੇ। ਤੇ ਇਸ ਤਰ੍ਹਾਂ ਫਿਰ ਉਹਦੇ ਟਵੀਟ, ਉਹਦੇ ਮੈਸੇਜ ਆਉਣ ਲੱਗ ਪਏ। ਹੁਣ ਇਹ ਪਹਿਲੂ ਚਰਚਾ 'ਚ ਨੇ। ਇਸ ਚਰਚਾ ਦੇ ਦਰਮਿਆਨ ਫਿਕਰ ਇਹ ਹੈ ਕਿ ਚਲੋ ਇਹ ਸੁਨੇਹਾ ਜੇ ਆਇਆ ਤਾਂ ਇਹ ਸੁਖਾਵਾਂ ਹੋਵੇ ਕਿ ਜੰਗ ਟਲ ਜਵੇ, ਪਰ ਨੱਬੇ ਲੱਖ ਭਾਰਤੀ ਤਾਂ ਖਾੜੀ ਦੇਸ਼ਾਂ 'ਚ ਫਸੇ ਨੇ। ਮੈਂ ਅਜੇ ਇਜ਼ਰਾਈਲ ਤੇ ਈਰਾਨ ਦੀ ਗੱਲ ਹੀ ਨਹੀਂ ਕਰਦਾ। ਉਸ ਤੋਂ ਇਲਾਵਾ ਜੇ ਆਪਾਂ ਉਹਦੇ ਨੇੜਲੇ ਛੇ ਮੁਲਕ ਮੈਂ ਦੇਖ ਲਵਾਂ ਖਾੜੀ ਮੁਲਕ, ਜਿਵੇਂ ਸੰਯੁਕਤ ਅਰਬ ਅਮੀਰਾਤ, ਉਹਦੇ ਵਿੱਚ ਹੀ ਪੈਂਤੀ ਲੱਖ ਤੋਂ ਵੱਧ ਭਾਰਤੀ ਨੇ।
ਜੇ ਮੈਂ ਸਾਊਦੀ ਅਰਬ ਦੇਖਾਂ ਤਾਂ ਉਹਦੇ ਵਿੱਚ ਹੀ ਛੱਬੀ ਲੱਖ ਤੋਂ ਵੱਧ ਨੇ। ਜੇ ਮੈਂ ਕੁਵੈਤ ਦੇਖਾਂ, ਗਿਆਰਾਂ ਲੱਖ ਤੋਂ ਵੱਧ ਨੇ। ਹੈਂ ਜੇ ਮੈਂ ਇਸੇ ਤਰ੍ਹਾਂ ਓਮਾਨ ਦੇਖਾਂ ਤਾਂ ਉਹਦੇ ਵਿੱਚ ਅੱਠ ਲੱਖ ਦੇ ਕਰੀਬ ਭਾਰਤੀ ਨੇ। ਹੈਂ ਇਸੇ ਤਰ੍ਹਾਂ ਜੇ ਮੈਂ ਕਤਰ ਦੇਖਾਂ ਤਾਂ ਪੌਣੇ ਅੱਠ ਲੱਖ ਦੇ ਕਰੀਬ, ਸੱਤ ਲੱਖ ਪੰਤਾਲੀ ਹਜ਼ਾਰ, ਸਾਢੇ ਸੱਤ ਲੱਖ ਦੇ ਕਰੀਬ ਨੇ। ਹੈਂ ਇਸੇ ਤਰ੍ਹਾਂ ਮੈਂ ਜੇ ਮੈਂ ਮਤਲਬ ਤਿੰਨ ਲੱਖ ਹੋਰ ਨੇ। ਸੋ ਇਸ ਤਰ੍ਹਾਂ ਵੱਖੋ ਵੱਖ ਛੇ ਜਿਹੜੇ ਮੁਲਕ ਨੇ, ਬਹਿਰੀਨ ਦੇ ਵਿੱਚ ਜਿਵੇਂ ਤਿੰਨ ਲੱਖ ਦੇ ਕਰੀਬ ਨੇ। ਸੋ ਆ ਜਿਹੜੇ ਵੱਖੋ ਵੱਖ ਮੁਲਕ ਨੇ, ਇਹਨਾਂ ਦੇ ਵਿੱਚ ਨੱਬੇ ਲੱਖ ਦੇ ਕਰੀਬ ਭਾਰਤੀ ਮੂਲ ਦੇ ਨਾਗਰਿਕ ਉੱਥੇ ਫਸੇ ਹੋਏ ਨੇ। ਸੋ ਉਹਨਾਂ ਦੀ ਚਿੰਤਾ। ਤੇ ਚਲੋ, ਟਰੰਪ ਆਪਣੇ ਆਪ ਨੂੰ ਹੀਰੋ ਵੀ ਬਣਾਉਣਾ ਚਾਹੁੰਦੇ ਨੇ, ਹਰ ਥਾਂ ਵਿਚੋਲੀਏ ਵੀ ਨੇ ਤੇ ਰੋਲ ਵੀ ਨਿਭਾਉਂਦੇ ਨੇ। ਸੋ ਜਿਹੜੀ ਵਿਸ਼ਵ ਜੰਗ ਬਣਨ ਦਾ ਖਤਰਾ ਬਣ ਰਿਹਾ ਸੀ, ਜੇ ਉਹ ਟਲਦੀ ਆ ਤੇ ਸੁਖਾਵਾਂ ਪਲ ਹੈ। ਪਰ ਇੱਧਰ ਭਾਰਤ ਔਰ ਪਾਕਿਸਤਾਨ ਵਾਲਾ ਤਣਾਅ ਇੱਕ ਵਾਰ ਫਿਰ ਵਧਿਆ। ਜਿਵੇਂ ਪੀਪੀਪੀ ਦੇ ਉੱਥੋਂ ਦੇ ਪ੍ਰਧਾਨ ਬਿਲਾਵਲ ਭੁੱਟੋ, ਉਹਨੇ ਬਿਆਨ ਦਿੱਤਾ ਹੈ ਨਾ, ਆਪਣੇ ਸਦਨ 'ਚ ਪਾਕਿਸਤਾਨ 'ਚ ਖੜ੍ਹ ਕੇ ਕਿ ਬਈ ਆ ਜੇ ਸਿੰਧੂ ਜਲ ਸੰਧੀ ਦੇ ਉੱਤੇ ਭਾਰਤ ਗੱਲਬਾਤ ਰਾਹੀਂ ਇਹਨੂੰ ਹੱਲ ਨਹੀਂ ਕਰਦਾ, ਫਿਰ ਤਾਂ ਅਸੀਂ ਜੰਗ ਲਈ ਤਿਆਰ ਹਾਂ, ਫਿਰ ਤਾਂ ਜੰਗ ਹੀ ਹੋਊਗੀ। ਕੀ ਗੱਲ ਫਿਰ ਜੰਗ ਕੰਨੀ ਨੂੰ ਵਧ ਰਹੀ ਹੈ? ਕੀ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਵਾਰ ਫਿਰ ਤਣਾਅ ਹੋਊਗਾ, ਜਾਂ ਇਹ ਬਰਸਾਤਾਂ ਦੇ ਮੌਸਮ ਦੇ ਦਰਮਿਆਨ, ਹੈ ਨਾ, ਗੋਲੀਬੰਦੀ ਨੂੰ ਧਿਆਨ 'ਚ ਰੱਖਦਿਆਂ, ਸੀਜ਼ਫਾਇਰ ਨੂੰ ਧਿਆਨ 'ਚ ਰੱਖਦਿਆਂ ਗੱਲਬਾਤ ਰਾਹੀਂ ਜਿਹੜਾ ਮਸ਼ਵਰਾ ਭਾਰਤ ਦੇ ਪ੍ਰਧਾਨ ਮੰਤਰੀ ਹੋਰਾਂ ਨੇ ਹੈਂ ਇਜ਼ਰਾਈਲ ਔਰ ਈਰਾਨ ਦੀ ਜੰਗ 'ਚ ਦਿੱਤਾ ਹੈ ਨਾ, ਕਿ ਉਸ ਮਸ਼ਵਰੇ ਦੇ ਅਨੁਸਾਰ ਪਾਕਿਸਤਾਨ ਨੂੰ ਸਾਹਮਣੇ ਬਿਠਾ ਕੇ ਸਮਝਾ ਪਾਏਗਾ, ਗੱਲ ਕਰ ਪਾਏਗਾ, ਇਹ ਮਸਲਾ ਹੱਲ ਕਿਵੇਂ ਹੋਏਗਾ, ਇਹਦਾ ਵੀ ਫਿਕਰ ਜਿਉਂ ਦਾ ਤਿਉਂ ਖੜ੍ਹਾ ਹੈ। ਬਹੁਤ ਬਹੁਤ।